ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਤੇ ਸਵਾਗਤ ਹੈ ਤੁਹਾਡਾ ਜੀ। ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਦੇਖੀ ਬਰਫ਼ ਘੱਟ ਜੰਮੀ ਹੋਈ, ਲਾਈਟ ਚਲੀ ਗਈ ਨਾ, ਪਾਣੀ ਕਿੰਨਾ। ਆਪਾਂ ਪਾਉਣੇ ਜੀ ਬਹਿਬਲ ਚ ਅੱਜ ਪਾਣੀ ਖਤਮ ਕਰਤਾ ਬੱਚਿਆਂ ਨੇ ਪੀ ਪੀ ਕੇ, ਬਰਫ਼ ਪਾ ਲਈ। ਗਰਮੀ ਹੈ ਜੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ। ਅਸੀਂ ਕਈ ਦਿਨਾਂ ਤੋਂ ਵਲੌਗ ਨਹੀਂ ਬਣਾਇਆ ਸੀ, ਇਹਦੇ ਨਾਨਕੇ ਪਿੰਡ ਚਲੇ ਗਏ ਸੀ, ਸਿਰਫ ਉੱਥੇ ਦੋ ਵਲੌਗ ਬਣਾਏ ਸੀ। ਹਟ ਜਾ, ਹੁਣ ਫਿਰ ਪਾਣੀ ਪੀਣਾ ਹੈ? ਮੈਂ ਸਕੈਸ਼ ਬਣਾਉਂ, ਉਹ ਪੀ ਲਈ। ਸਿਰ ਦੁਖਣੋਂ ਹਟ ਗਿਆ? ਦੁਖਦਾ? ਇਹ ਅੱਧਾ ਡੋਂਗਾ ਖੁਰਦੇ ਨੇ।
ਹਾਂਜੀ।
ਆਪਾਂ ਬਣਾ ਰਹੇ ਹਾਂ ਅੱਜ ਆਲੂ ਤੋਰੀਆਂ ਦੀ ਸਬਜ਼ੀ। ਦੇਖੀ ਨੇਰੀ ਜਿਹੀ ਆਈ, ਉਹਦੇ ਨਾਲ ਸਾਰੀਆਂ ਸਬਜ਼ੀਆਂ ਸੁੱਕ ਗਈਆਂ ਵੇਲਾਂ ਦੀਆਂ। ਸ਼ਿਮਲਾ ਮਿਰਚ ਲੱਗਦੀ ਤੇ ਉਹ ਵੀ ਲਾਗਰਾਂ ਦੀਆਂ ਵੇਲਾਂ ਦੀ ਸੁੱਕ ਗਈਆਂ ਸਾਰੀਆਂ, ਕੱਦੂਆਂ ਦੀਆਂ ਵੀ, ਕਰੇਲੇ ਤੇ ਉਹ ਪੀਲੇ ਜਿਹੇ ਹੋ ਗਏ ਸਾਰੇ।
ਗਰਮੀ ਬਹੁਤ ਆ।
ਗਰਮੀ ਸੇਕ ਜੀ ਬਹੁਤ ਹੈ। ਸਬਜ਼ੀਆਂ ਦਾ ਵੀ ਬੁਰਾ ਹਾਲ ਹੋ ਗਿਆ।
ਹਾਂਜੀ।
ਚੀਕੂ ਦੇ ਜਿਹੜੇ ਰਹਿੰਦੇ ਤੇ ਉਹ ਵੀ ਸਾਰੇ ਸੁੱਕ ਸੁੱਕ ਗਿਰ ਗਏ। ਨਹੀਂ, ਉਧਰ ਹੀ ਕਰਿਆ ਤੂੰ ਜੀ ਨੂੰ ਚੀਕਾਂ ਮਾਰ ਰਹੀ ਆ।
ਹਾਂਜੀ।
ਬੱਚਿਆਂ ਦੀ ਤਬੀਅਤ ਜੀ ਖਰਾਬ ਹੋਈ ਪਈ ਹੈ। ਪਹਿਲਾਂ ਐਸ਼ਵੀਰ ਨੂੰ ਬੁਖਾਰ ਚੜ੍ਹ ਗਿਆ, ਫਿਰ ਉਹਦੀ ਦਾਦੀ ਮਾਂ ਨੂੰ, ਹੁਣ 2 ਦਿਨ ਹੋ ਗਏ ਮੈਨੂੰ ਬੁਖਾਰ ਚੜ੍ਹਦੇ ਨੂੰ। ਇਸ ਲਈ ਵਲੌਗ ਆ ਜਿਹੜਾ ਆਪਾਂ ਬਣਾ ਨਹੀਂ ਰਹੇ ਸੀ। ਹਫ਼ਤਾ ਹੀ ਹੋ ਗਿਆ, ਹੁਣ ਹਫ਼ਤੇ ਦੇ ਦੋ ਵਲੌਗ ਮਸਾਂ ਬਣਾਏ ਨੇ ਆਪਾਂ ਨੇ। ਆਪਾਂ ਨੇ ਸਬਜ਼ੀ ਆਲੂ ਤੋਰੀਆਂ ਦੀ ਕੱਟ ਲਈਆਂ, ਹੁਣ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ। ਗਰਮੀ ਕਰਕੇ ਵਲੌਗ ਬਣਾਉਣ ਨੂੰ ਵੀ ਜੀ ਨਹੀਂ ਕਰਦਾ ਜੀ, ਕੁਝ ਬੱਚੇ ਬਿਮਾਰ ਹੁੰਦੇ ਨੇ, ਫਿਰ ਬਣਾਉਂਦੇ ਨਹੀਂ ਹੈਗੇ, ਔਖਾ ਹੋ ਜਾਂਦਾ। ਇਹਨੂੰ ਇਨਫੈਕਸ਼ਨ ਜਿਹੀ ਹੋ ਗਈ ਹੈ ਐਸ਼ਵੀਰ ਨੂੰ ਜ਼ਿਆਦਾ ਹੀ, ਗਲ ਜਿਹਾ ਸੁੱਕ ਗਿਆ ਸੀ ਇਹਦਾ, ਡਰਿਪ ਵਗੈਰਾ ਲਗਾਉਂਦੇ ਰਹੇ 2 ਦਿਨ। ਆਪਣੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਸੀ, ਬੀਬੀਆਂ ਨੇ 40 ਦਿਨ ਕਰੇ ਨੇ, ਕੱਲ੍ਹ ਸਮਾਪਤੀ ਕਰੀ ਹੈ ਜੀ ਗੁਰੂ ਅਰਜਨ ਦੇਵ ਦੀ ਸ਼ਹੀਦੀ ਦਿਵਸ ਤੇ।
ਫਿਰ ਆਪਾਂ ਇੰਨੀ ਗਰਮੀ ਨਹੀਂ ਸਹਿਣ ਕਰ ਸਕਦੇ, ਆਪਣੇ ਗੁਰੂਆਂ ਨੇ ਇੰਨੀ ਗਰਮੀ ਸਹਿਣ ਕਰੀ ਹੈ। ਇਹ ਦਾ ਪਾਣੀ। ਲਓ ਜੀ, ਆਪਾਂ ਸਬਜ਼ੀ ਬਣਾ ਲਈਏ, ਫਿਰ ਦਿਖਾਉਂਦੇ ਤੁਹਾਨੂੰ ਸਬਜ਼ੀਆਂ ਦਾ ਕੀ ਹਾਲ ਹੋਇਆ ਪਿਆ ਸਾਡੇ ਬੇਲਾਂ ਦਾ ਬਾਹਰ। ਟੈਗ ਜਾਂਦੇ ਕੀ ਲੜਦਾ ਜੇ ਟੈਗ ਵੀ ਨਹੀਂ ਹੈਗਾ।
ਇਹਨਾਂ ਨੂੰ ਲੱਗਦਾ।
ਉਹ ਹੀ ਲੱਗਦਾ, ਕੁਛ ਨਹੀਂ ਹੁੰਦਾ। ਆ ਦੇਖੋ ਜੀ ਆਪਣੇ ਨਾਸ਼ਪਾਤੀਆਂ ਹਜੇ ਤਾਂ ਕੱਚੀਆਂ ਪਈਆਂ ਨੇ ਪੁੱਤ, ਹੀ ਤੋੜ ਲਏ ਤੁਸੀਂ। ਇਹ ਤਾਂ ਹਜੇ ਕੈੜੀਆਂ ਪਈਆਂ ਨੇ, ਹੱਥ ਵੀ ਨਹੀਂ ਲੱਗਦਾ। ਖਾਓਗੇ ਕਿਵੇਂ ਇਹਨਾਂ ਨੂੰ? ਲੈ, ਉਹੀ ਲੱਗਦਾ ਪੀਲੀਆਂ ਹੋਈਆਂ ਨੇ, ਧੁੱਪ ਕਰਕੇ ਪੀਲੀਆਂ ਨੇ। ਹੋਰ ਨਾ ਤੋੜਿਓ, ਕੱਚੀਆਂ ਨੇ ਹਜੇ ਤਾਂ। ਲਓ ਜੀ, ਆਪਾਂ ਸਬਜ਼ੀ ਇਹਦੇ ਵਿੱਚ ਪਾ ਕੇ ਧੋ ਕੇ। ਹੁਣ ਇਹਦੇ ਵਿੱਚ ਪਾਣੀ ਪਾ ਦੇ। ਤਰੀ ਵਾਲੀ ਬਣਾਵਾਂਗੇ। ਬਣਾਉਣੇ ਜੀ ਨਿੰਬੂ ਪਾਣੀ। ਗਰਮੀ ਤੋਂ ਬਚਣ ਲਈ ਪੀਓ ਨਿੰਬੂ ਪਾਣੀ। ਇਧਰੋਂ ਗੇਟ ਬੰਦ ਕਰ ਦੋ, ਹਵਾ ਜੀ ਆ ਰਹੀ ਹੈ ਨਾ।
ਹਾਂਜੀ।
ਭਰ ਦੇ ਬਸ। ਸਕੈਸ਼ ਪੀ ਪੀ ਕੇ ਊਂ ਮਿੱਠਾ ਜਿਹਾ ਉਹ ਹੋ ਜਾਂਦਾ ਜ਼ਿਆਦਾ। ਹਜੇ ਨਿੰਬੂ ਪਾਣੀ ਤਾਂ ਵਧੀਆ ਹਾਜ਼ਮੇ ਆ ਜਾਂਦਾ।
ਹਾਂਜੀ ਮੰਮਾ।
ਆ ਬੱਚੇ ਉੱਥੇ ਠੰਡਾ ਪਾਣੀ ਪੀਣਗੇ, ਗਲੇ ਜਿਹੇ ਖਰਾਬ ਕਰ ਲਏ ਸਾਰਿਆਂ ਨੇ ਵੱਧ ਪੀ ਪੀ ਪਾਣੀ। ਛਬੀਲ ਵਾਲੇ ਤਾਂ ਸਕੈਸ਼ 'ਚ ਬਰਫ਼ ਜ਼ਿਆਦਾ ਪਾਉਂਦੇ ਨੇ, ਜ਼ਿਆਦਾ ਠੰਡਾ ਪਾਣੀ ਪੀਂਦੇ। ਮੇਰਾ ਵੀ ਗਲਾ ਜਿਹਾ ਖਰਾਬ ਹੋਇਆ ਪਿਆ।
ਹੁਣ ਟੀਵੀ ਨਾ ਲਾ ਲਈਏ ਤੇ ਫਿਰ ਕਹਿੰਦੇ ਨੇ ਸਿਰ ਦੁਖਦਾ। ਮੋਬਾਈਲ ਵੱਧ ਦੇਖੀ ਜਾਂਦੇ ਤੇ ਟੀਵੀ ਦੇਖਣ ਲੱਗ ਜਾਂਦੇ, ਤਾਂ ਹੀ ਸਿਰ ਦੁਖਦਾ। ਫਿਰ ਖੇਡਣ ਲੱਗ ਜਾਂਦੇ ਆ, ਗਰਮੀ ਇੰਨੀ ਹੈ। ਡਾਕਟਰ ਨੇ ਵੀ ਆਰਾਮ ਕਰਨ ਨੂੰ ਹੀ ਕਿਹਾ ਵੀ ਵੱਧ ਨਹੀਂ ਭੱਜੇ ਫਿਰੀ ਜਾਣਾ।
ਹਾਂਜੀ ਮੰਮਾ।
ਤਾਂ ਹੀ ਇਹਨੂੰ ਮੈਂ ਉੱਥੇ ਨਹੀਂ ਛੱਡਿਆ, ਵੀ ਖੇਡੇਗਾ ਫਿਰੀ ਜਾਊਗਾ, ਪਤਾ ਨਹੀਂ ਕੋਈ ਨਹੀਂ ਹੋ ਜਾਣਾ। ਉਹ ਤਾਂ ਰੋ ਰਹੀ ਕਿੰਨਾ ਵੀ ਕਿਉਂ ਛੱਡ ਕੇ ਚਲੇ ਗਏ ਤੁਸੀਂ।
ਉਹਨੇ ਇੱਕਨ ਸੀ ਕਿ ਹਲੇ ਉਰੀ ਬੈਠੇ ਰਹਿਣ।
ਹੋਰ ਵੀ ਸੀ। ਲੋ ਜੀ, ਨਿੰਬੂ ਆਪਾਂ ਨਿਚੋੜ ਲਿਆ, ਇਹਦੇ ਵਿੱਚ ਆਪਾਂ ਪਾਉਂਦੇ ਪਾਣੀ। ਥੋੜਾ ਜਿਹਾ ਸਕੈਚ ਵੀ ਪੇਸਟ ਕਰਾਂਗੇ। ਲੋ ਜੀ, ਇਹਦੇ ਵਿੱਚ ਹੁਣ ਆਪਾਂ ਪਾਉਂਦੇ ਹਾਂ ਨਮਕ। ਚੀਨੀ ਆਪਾਂ ਨੇ ਥੋੜੀ ਜਿਹੀ ਕੁੱਟ ਕੇ ਰੱਖ ਲਈ ਸੀ ਵੀ ਜੇ ਜਲਦੀ ਹੁੰਦੀ ਫਿਰ ਇਹਦਾ ਛੇਤੀ ਬਣ ਜਾਂਦਾ, ਨਹੀਂ ਫਿਰ ਚੀਨੀ ਖੋਰ ਨੂੰ ਟਾਈਮ ਲੱਗਦਾ। ਤੇ ਹੋਰ ਕੀ ਪਾ ਲਈਏ?
ਦੇਖ ਲਓ ਮੰਮਾ।
ਚਲ ਖੋਰ ਕੀ ਪਾ ਲੈਂਦੇ ਅੱਜ, ਸਾਬਤੀ ਚੀਨੀ ਪਾ ਲੈਂਦੇ, ਇਹ ਜਲਦੀ ਚ ਪਾ ਲਾਂਗੇ ਕਦੇ।
ਹਾਂਜੀ, ਫਿਰ ਜਲਦੀ ਬਣਾਉਣ ਦੇ ਵਿੱਚ ਟਾਈਮ ਕੰਮ ਆ ਜਾਊਗੀ।
ਕਈ ਵਾਰ ਟਾਈਮ ਹੁੰਦਾ। ਹੋਰ।
ਅੰਮਾ, ਧੁੱਪ ਦੀ ਰੋਸ਼ਨੀ ਅੰਦਰ ਤੱਕ ਆਉਂਦੀ ਆ।
ਧੁੱਪ ਸੇਕ ਹੀ ਬਹੁਤ ਪੈਂਦਾ ਪੁੱਤ। ਆ ਲਓ ਜੀ, ਆਪਾਂ ਚੀਨੀ ਖੋਰ ਕੇ ਪਾ ਲੈਂਦੇ ਹਾਂ, ਚੱਲ ਕੁੱਟੀ ਹੋਈ ਕਦੇ ਫੇਰ ਕੰਮ ਆ ਜੂ। ਉਹ ਆਪਾਂ ਥੋੜੀ ਬਰੀਕ ਕਰਕੇ ਰੱਖ ਲਈ ਮਿਕਸੀ 'ਚ, ਵੀ ਕਈ ਵਾਰ ਜਲਦੀ ਬਣਾਉਣਾ ਹੁੰਦਾ ਨਾ ਪਾਣੀ ਪੂਣੀ, ਸਕੈਸ਼ ਵਗੈਰਾ ਛੇਤੀ ਹੁੰਦੀ ਹੈ ਫਿਰ ਉਹ ਪਾ ਲੈਂਦੇ ਹਾਂ।
ਅੰਮਾ, ਕੁੱਕਰ ਦੀ ਸੀਟੀ ਹੌਲੀ ਹੌਲੀ ਜਿਹੀ ਵੱਜ ਰਹੀ ਆ।
ਹਜੇ ਤਾਂ ਧਰੀ ਹੋਇਆ ਪੁੱਤ, ਦਾਲ ਹਜੇ ਕਿੱਥੇ।
ਨਹੀਂ, ਆਵਾਜ਼ ਆ ਰਹੀ ਹੈ ਥੋੜੀ ਥੋੜੀ।
ਨਹੀਂ ਨਹੀਂ, ਹਜੇ ਭਾਫ ਨਹੀਂ ਵੱਜੀ। ਆਪਾਂ ਨੇ ਸ਼ੱਕਰ ਸੁੱਕਰ ਮੰਗਾਈ ਸੀ ਸੌਦੇ ਜੀ, ਇਹ ਝਾੜਨਾ ਉਹਦਾ ਥੈਲਾ ਜਿਹਾ।
ਨਾਸ਼ਪਾਤੀ ਖਾਣ ਲੱਗ ਗਿਆ।
ਕੱਚੀਆਂ ਪਈਆਂ ਨੇ, ਫਿਰ ਕਹਿੰਦੀ ਦੰਦ ਦੁਖਦੇ ਨੇ। ਨਹੀਂ, ਮੈਂ ਨਹੀਂ ਖਾਣੀ। ਨਹੀਂ, ਮੈਂ ਫੜ ਕੇ ਕੱਟ ਕੇ ਖਾਊਂ, ਮੈਂ ਨਹੀਂ ਖਾਣੀ। ਤੂੰ ਖਾ ਲੈ। ਮੈਂ ਤਾਂ ਮੂੰਹ ਮੁੱਢ ਦੁਖ ਰਹੇ ਨੇ ਅੱਜ। ਮੂੰਹ ਜਿਹਾ ਇੰਨਾ ਛਿੱਲਿਆ ਜਿਹਾ ਪਿਆ, ਕੱਲ ਕੋਈ ਗਰਮ ਚੀਜ਼ ਖਾਧੀ ਹੈ। ਆ ਬਣਾ ਲਈ ਆਪਾਂ, ਫੇਰ ਉਹ ਕਰਦੇ ਹਾਂ। ਲੋ ਜੀ, ਆਪਣੇ ਨਿੰਬੂ ਪਾਣੀ ਲਿਆ ਬਣਾ। ਲੈ ਵੀ ਪੀਓ ਬਈ। ਆਏ ਹਾਏ, ਡੋਲ ਤਾਂ ਜੀ, ਮਿੱਠਾ ਹੈ, ਕੀੜੀਆਂ ਆ ਜਾਣਗੀਆਂ ਫਿਰ।
ਗਰਮੀ ਤੋਂ ਬਚਣ ਲਈ ਨਿੰਬੂ ਪਾਣੀ ਪੀਓ ਜੀ। ਗਰਮੀ ਬਹੁਤ ਹੋਈ ਪਈ, ਕੀ ਕਰੇ, ਸਾਰਾ ਦਿਨ ਪਾਣੀ ਪਾਣੀ।
ਹਾਂਜੀ ਮੰਮਾ।
ਆਪਾਂ ਤਾਂ ਵੱਡੇ ਗਲਾਸ 'ਚ ਪਾ ਦਿੰਦੇ।
ਹਾਂਜੀ।
ਹੋਰ ਲੈਣਾ?
ਦੇ ਦੋ।
ਲੋ ਜੀ, ਆਪਣਾ ਨਿੰਬੂ ਪਾਣੀ ਤਿਆਰ ਹੋ ਗਿਆ। ਨਿੰਬੂ ਇਸ ਵਾਰ ਤਾਂ ਬਹੁਤ ਮਹਿੰਗੇ ਨੇ, ਘਰੇ ਲੱਗੀ ਨਹੀਂ ਹੈਗੀ। ਸੁੱਕ ਜਿਹਾ ਗਿਆ ਬੂਟਾ ਆਪਣਾ ਨਿੰਬੂ ਨਾ।
ਹਾਂਜੀ ਮੰਮਾ।
ਆ ਦੇਖੋ ਸ਼ਿਮਲਾ ਮਿਰਚਾਂ ਦੇ ਬੂਟੇ ਕਿਵੇਂ ਕਮਲਾ ਕੇ ਸਾਰੇ।
ਹਾਂਜੀ ਮੰਮਾ, ਪੱਤੇ ਕਿਵੇਂ ਸੁੱਕੜ ਗਏ।
ਪਾਣੀ ਦਿੱਤਾ ਹੋਇਆ। ਹੋਰ ਪੱਤੇ ਕਿਵੇਂ ਸੁੱਕ ਗਏ। ਜਿਹੜੀ ਉਹਦੇ ਹਨੇਰੀ ਆਈ, ਉਹਨੇ ਸਾਰੇ ਤਾਂ ਸਵਾਈ ਸਵਾ ਚਾੜਤੀ। ਤੇ ਬੂਟੇ ਕਿਵੇਂ ਕਮਲਾ ਗਏ ਲੈ। ਮੈਂ ਪਾਣੀ ਦੇਈ ਜਾਂਦੇ ਫੇਰ ਵੀ ਐ।
ਹਾਏ।
ਇੰਨੀ ਸੋਹਣੀ ਸ਼ਿਮਲਾ ਮਿਰਚ ਲੱਗਦੀ ਸੀ।
ਆ ਪੱਤੇ ਵੀ ਪੂਰੇ ਹੋ ਗਏ।
ਕਰੇਲਿਆਂ ਦੇ ਬੇਲਾਂ ਨੇ ਉਹ ਐ ਸਾਰੀਆਂ ਕਮਲਾਈਆਂ ਪਈਆਂ ਨੇ। ਮੌਸਮ ਇੰਨਾ ਖਰਾਬ ਹੋਇਆ ਪਿਆ ਸੇਕ ਨਾਲ। ਲੈ ਮਿਰਚਾਂ ਲਾਈਆਂ ਸੀ ਜਮੀ ਨਹੀਂ ਉੱਠ ਰਹੀਆਂ ਹਜੇ।
ਚੀਕੂ ਕਿਵੇਂ ਸਾਰੇ ਉਹ
ਚੀਕੂ ਦੇ ਦਾਰੇ ਝੜ ਗਏ ਲੈ, ਤੇ ਸਾਰੇ ਸੁੱਕੀ ਜਾਂਦੇ ਨੇ। ਐਤਕੀ ਤਾਂ ਧੁੱਪੇ ਜ਼ਿਆਦਾ ਤੇਜ਼ ਹੈ ਨਾ।
ਆਹ ਦੇਖੋ ਬੇਲਾਂ ਕਿਵੇਂ ਹੋ ਗਈਆਂ।
ਉਹ ਸਾਰੇ ਆਹ ਹੋ ਗਿਆ। ਜਿਹੜੀ ਉੱਤੇ ਹਨੇਰੀ ਆਈ, ਉਹਨੇ ਤਾਂ ਬੁਰਾ ਹਾਲ ਕਰਿਆ। ਸਾਰੀ ਰਾਤ ਲਾਈਟ ਨਹੀਂ ਆਈ ਤੇ ਉੱਤੋਂ ਨਹੀਂ ਇੰਨੀ ਮਿੱਟੀ ਸਵਾਹ ਹੀ ਸਵਾਹ। ਸਫਾਈਆਂ ਕਰਕੇ ਗਏ ਤੇ ਆ ਕੇ ਫਿਰ ਇਹਨਾਂ ਨੇ ਸਮਾਂ ਤੇ ਮਿੱਟੀ ਨਾਲ ਸਫਾਈਆਂ ਕਰਨੀਆਂ ਪੈ ਗਈਆਂ। ਘਰ ਭਰਤੇ ਸਾਰੇ।
ਕਿੰਨੀ
ਕੱਚੀ ਲੱਗਦੀ ਨਾਸ਼ਪਾਤੀ ਲਾਈਟ ਆਇਆ ਲੈ।
ਟੇਸਟੀ ਹੈ।
ਟੇਸਟੀ ਹੈ। ਆ ਲੋ ਜੀ, ਬਣਾ ਛਿੱਲ ਕੇ ਖਾ ਕੇ ਦੇਖਦੇ ਹੈ।
ਮੇਰੇ ਕਹਿੰਦੇ ਸੀ ਕਿ ਵੀ ਠੰਡੇ ਪਾਣੀ 'ਚ ਤਲ ਲੈਂਦੇ।
ਕੱਚੀ ਪਈ ਪਤਾ ਨਹੀਂ ਛਿੱਲੀ ਦਾ ਮਸਾਂ ਜਾਂਦੀ ਜਾਂ ਵੀ ਜਾਊਗੀ।
ਮੈਂ ਖਾਧੀ ਹੈ।
ਮਿੱਟੀ ਰੋ ਆ।
ਠੰਡੀ।
ਤੈਂ ਲੈਣੀ ਸੋਰੀ?
ਥੋੜੀ ਜਿਹੀ ਲੈ ਲੂੰਗਾ ਮੈਂ।
ਮੇਰੇ ਤਾਂ ਮੂੰਹ ਸੁੱਕਦਾ ਵਿੱਚ ਗਰਮ ਮਸਾਂ।
ਮੈਂ ਤਾਂ
ਜੇ ਇਹੀ ਪੱਕ ਜਾਣ ਸਾਰੀਆਂ ਨਾ, ਵਧੀਆ ਹੋ ਜਾਣ, ਫਿਰ ਬਹੁਤ ਪਰ ਤੋਤੇ ਨਹੀਂ ਨਾ ਕਰਦੇ ਹੈਗੇ, ਤੋਤੇ ਝੜ ਜਾਂਦੇ ਨੇ।
ਹਾਂਜੀ।
ਆਹ ਨੀਚੇ ਕਿਵੇਂ ਜਲੇ ਲਾਏ ਹੋਏ ਨੇ ਸਾਰੇ ਤੋਤੇ ਨੇ ਵੱਢ ਵੱਢ ਕੇ। ਕਿੰਨੀ ਕੁ ਰਾਖੀ ਰੱਖੀ ਜਾਵੇ ਬੰਦਾ ਸਾਰਾ ਦਿਨ। ਲੈ ਫੜ, ਖਾ ਕੇ ਦੇਖ।